ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਕਿਲਾ ਅਨੰਦਗੜ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ ਲਗਾਤਾਰ ਰੋਡ ਦੀਆਂ ਸੇਵਾਵਾਂ ਜਾਰੀ ਹੈ। ਪਹਿਲਾਂ ਦਰਸ਼ਨ ਕਰੋ, ਸੰਤ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਨੰਗੇ ਪੈਰੀਂ ਰੋਡ ਦੀਆਂ ਸੇਵਾ ਨਿਭਾ ਰਹੇ। ਉਹਨਾਂ ਦੇ ਨਾਲ ਬਲਵਿੰਦਰ ਸਿੰਘ ਡੂਮੇਵਾਲ ਸਾਡੇ ਲਗਾਤਾਰ ਸੇਵਾਵਾਂ ਕਰ ਰਹੇ ਹੈ। ਸਭ ਤੋਂ ਮਹੱਤਵਪੂਰਨ ਗੱਲ ਜਾਣਕਾਰੀ, ਇਸ ਟਾਈਮ ਅਸੀਂ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਉਹ ਘਾਟ ਹੈ ਜਿਹਨੂੰ ਕਿ ਹਰੋਂ ਦਾ ਪੌਂ ਕਿਹਾ ਜਾਂਦਾ ਹੈ। ਆਪ ਤੁਸੀਂ ਸਾਹਮਣੇ ਦੇਖ ਸਕਦੇ ਹੋ ਬੱਸ ਅੱਡਾ ਹਰੋਂ ਦਾ ਪੌਂ। ਤੇ ਪਿੱਛੇ ਜੰਗੀ ਪੱਧਰ ਜਿਹੜਾ ਕੰਮ ਚੱਲ ਰਿਹਾ ਹੈ, ਖਾਲਸੇ ਦੇ ਜਨਮ ਸਥਾਨ ਨੂੰ ਜਾਣ ਵਾਲਾ ਰੋਡ, ਮਾਤਾ ਨੈਣਾ ਦੇਵੀ ਪੀਰ ਨਿਗਾਹ ਬਾਬਾ ਬਾਲਕ ਨਾਥ ਨੂੰ ਜਾਣ ਵਾਲਾ ਰੋਡ, ਸੰਤ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਲਗਾਤਾਰ ਸੇਵਾਵਾਂ ਨਿਭਾ ਰਹੇ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ, ਇਹ ਘਾਟ ਉਹ ਘਾਟ ਹੈ ਜਿੱਥੇ ਕਿ ਅਕਸਰ ਗੱਡੀਆਂ ਘਾਟ ਚੜ੍ਹਦੀਆਂ ਚੜ੍ਹਦੀਆਂ ਖੜ੍ਹ ਜਾਂਦੀਆਂ ਸੀ, ਟਰੈਕਟਰ ਲੱਭਦੇ ਸੀ, ਕੋਈ ਦੋ ਟਰੈਕਟਰ ਪਾ ਕੇ ਚੜ੍ਹਦਾ ਸੀ, ਕਿਉਂਕਿ ਗੱਡੀਆਂ 'ਚ ਵਜਨ ਹੋਣ ਕਰਕੇ। ਤੇ ਮਹਾਂਪੁਰਸ਼ਾਂ ਨੇ ਜਿਹੜਾ ਘਾਟ ਆ ਉਹ ਡਾਊਨ ਕਰ ਦਿੱਤਾ ਗਿਆ। ਹੁਣ ਜਿੱਥੇ ਉਹ ਗੱਡੀ ਹੈ ਉਹਦੇ ਲੈਵਲ ਦੇ ਵਿੱਚ ਜਿਹੜਾ ਘਾਟ ਆ ਜਾਣਾ। ਥੱਲੇ ਬੁਲਡੋਜ਼ਰ ਚੱਲਦਾ ਤੁਸੀਂ ਦੇਖ ਸਕਦੇ ਹੋ ਤੇ ਲਗਭਗ 10-10 ਫੁੱਟ ਜਿਹੜਾ ਇਹਨੂੰ ਡਾਊਨ ਕਰ ਦਿੱਤਾ ਗਿਆ ਹੈ। ਜੇ ਇੱਧਰ ਦੀ ਗੱਲ ਕਰੀਏ ਆਪਾਂ, ਸ਼੍ਰੀ ਅਨੰਦਪੁਰ ਸਾਹਿਬ ਖਾਲਸੇ ਦਾ ਜਨਮ ਸਥਾਨ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਨਮ ਸਥਾਨ ਨੂੰ ਜਾਣ ਵਾਲਾ ਰੋਡ, ਉੱਧਰ ਤੁਸੀਂ ਦੇਖ ਸਕਦੇ ਹੋ 10 ਫੁੱਟ ਪੂਰਾ ਡਾਊਨ ਕਰ ਦਿੱਤਾ ਗਿਆ ਤੇ ਉਹਦੇ ਬਾਅਦ ਇਹਦੀ ਪਟਾਈ ਸ਼ੁਰੂ ਹੋ ਜਾਣੀ ਹੈ ਤੇ ਪਿੱਛੇ ਜਿਹੜੀ ਲੁੱਕ ਪਾਉਣ ਦਾ ਕੰਮ ਉਹ ਵੀ ਸ਼ੁਰੂ ਹੋ ਚੁੱਕਿਆ ਹੈ। ਸੋ ਕਾਰ ਸੇਵਾ ਕਿਲਾ ਅਨੰਦਗੜ੍ਹ ਮਹਾਂਪੁਰਸ਼ਾਂ ਵੱਲੋਂ ਲਗਾਤਾਰ ਸੇਵਾਵਾਂ ਜਾਰੀ ਹਨ, ਕਿਉਂਕਿ ਜਿੱਥੇ ਕਿ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਦੀਵਾਲੀ ਦੀਆਂ ਤਿਆਰੀਆਂ ਹੋ ਰਹੀਆਂ, ਉੱਥੇ ਮਹਾਂਪੁਰਸ਼ਾਂ ਵੱਲੋਂ 350 ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਰੋਡ ਹੈ, ਰੋਡ ਦੇ ਕੰਮਾਂ ਵਿੱਚ ਕਾਫੀ ਤੇਜ਼ੀ ਲਿਆਂਦੀ ਗਈ ਹੈ, ਤਾਂ ਜੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਹੋਲਾ ਮਹੱਲਾ ਵਿਸਾਖੀ ਨੂੰ ਆਣੀ ਹੈ, ਉਹ ਇਹ ਦੇਖਣਗੇ ਕਿ ਉਹੀ ਰੋਡ ਹੈ ਇਹ ਜਿਸ ਰੋਡ ਤੇ ਅਸੀਂ ਕਦੇ ਆਂਦੇ ਜਾਂਦੇ ਸੀ, ਇਹ ਉਹੀ ਰੋਡ ਹੈ ਜਿਸ ਤੇ ਲੋਕਾਂ ਦੀਆਂ ਗੱਡੀਆਂ ਖਰਾਬ ਹੋ ਜਾਂਦੀਆਂ ਸੀ। ਇਹ ਸਾਧ ਸੰਗਤ ਜੀ, ਉਹ ਰੋਡ ਹੈ ਜਿੱਥੇ ਕਿ ਨੌਰੇ ਭੌਰੇ ਤੋਂ ਬਾਬਾ ਸੇਵਾ ਸਿੰਘ ਹੋਣੀ ਗੱਡਿਆਂ ਦੇ ਉੱਤੇ ਸਮਾਨ ਲੱਦ ਕੇ ਇਹਨਾਂ ਜੰਗਲਾਂ ਤੋਂ ਹੁੰਦਿਆਂ ਹੰਦਾਇਆਂ ਚਿੱਕੜ ਰੇਤਾ ਸਭ ਕੁਛ ਆ ਜਾਂਦਾ ਤਾਂ ਹੜ ਕੇ ਉਹਨਾਂ ਦਾ ਸਾਹਮਣਾ ਕਰਦੇ ਹੋਏ ਅਨੰਦਪੁਰ ਸਾਹਿਬ ਲੰਗਰ ਲਾਉਂਦੇ ਸਨ। ਇਸੇ ਤਰ੍ਹਾਂ ਬਾਬਾ ਭਾਗ ਸਿੰਘ, ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਪਹਿਲਵਾਨ, ਮਹਾਂਪੁਰਸ਼ ਵੱਲੋਂ ਲਗਾਤਾਰ ਸ੍ਰੀ ਅਨੰਦਪੁਰ ਸਾਹਿਬ ਦੇ ਕਿਲਿਆਂ ਨੂੰ ਉਸਾਰਿਆ ਗਿਆ, ਉਹਨਾਂ ਦੀ ਦੇਖ ਰੇਖ। ਉਸ ਤੋਂ ਬਾਅਦ 10 ਪੁਲ ਇਲਾਕੇ ਵਿੱਚ ਜਿਹੜੇ ਕਿ ਬੇਲਿਆਂ ਦੇ ਵਿੱਚ ਬਣਾਏ ਗਏ ਹੈ। ਸੋ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਦੇਖ ਰੇਖ ਹੇਠਾਂ ਜਿਹੜਾ ਕੰਮ ਹੈ ਲਗਾਤਾਰ 1.5 ਸਾਲ ਤੋਂ ਚੱਲ ਰਿਹਾ ਹੈ। ਸੰਪਰਦਾ ਕਾਰ ਸੇਵਾ ਕਿਲਾ ਆਨੰਦਗੜ੍ਹ ਵੱਲੋਂ ਦੋਸਤੋ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਨੂੰ ਤੁਹਾਨੂੰ ਲਾਈਵ ਦੱਸ ਰਹੇ ਹਾਂ, ਹਰੋਂ ਦੇ ਪੌਂ ਜਿਹੜਾ ਬਹੁਤ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ। ਟਰੈਕਟਰ ਵੀ ਤੁਸੀਂ ਦੇਖ ਸਕਦੇ ਹੋ, ਥੱਲੇ ਦਿਖ ਨਹੀਂ ਰਿਹਾ। ਤੇ ਸਤਿਕਾਰ ਵਜੋਂ ਮਹਾਂਪੁਰਸ਼ਾਂ ਨੂੰ ਹੱਥ ਜੋੜਦੀਆਂ ਹੋਈਆਂ ਸੰਗਤਾਂ ਜਾ ਰਹੀਆਂ, ਨਮਸਕਾਰਾਂ ਹੋ ਰਹੀਆਂ, ਨਮਸਕਾਰਾਂ ਹੋਣੀਆਂ ਵੀ ਚਾਹੀਦੀਆਂ ਹਨ, ਕਿਉਂਕਿ ਇਹ ਛੋਟਾ ਜਿਹਾ ਕੰਮ ਨਹੀਂ, ਬਹੁਤ ਵੱਡਾ ਕੰਮ ਹੈ। 10 ਕਿਲੋਮੀਟਰ ਦਾ ਪ੍ਰੋਜੈਕਟ ਜੋ ਕਿ 10 ਕਰੋੜ ਦਾ ਪ੍ਰੋਜੈਕਟ ਹੈ। ਇਹ ਉਹ ਘਾਟਾ ਜਿੱਥੇ ਕਿ ਆਮ ਗੱਡੀਆਂ ਕਾਰਾਂ ਖਰਾਬ ਹੋ ਜਾਂਦੀਆਂ ਸਨ, ਅੱਜ ਇੱਥੇ ਨਿਰਵਿਘਨ ਜਾ ਤੇ ਆ ਸਕਦੇ ਹੋ। ਸੋ ਦੋਸਤੋ, ਤੁਹਾਡਾ ਆਪਣਾ HARPAL SINGH PALLI ਕਾਹਨਪੁਰ ਖੋਈ ਤੋਂ ਲਗਾਤਾਰ ਸਾਹਮਣੇ ਪਹਿਲਾਂ ਦਰਸ਼ਨ ਕਰ ਲਓ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ, ਕਾਰ ਸੰਪਰਦਾਵਾਂ ਕਾਰ ਸੇਵਾ ਕਿਲਾ ਆਨੰਦਗੜ੍ਹ ਤੇ ਬਾਬਾ ਸੁੱਚਾ ਸਿੰਘ ਜੀ, ਜੋ ਕਿ ਰੋਡ ਦੀਆਂ ਸੇਵਾਵਾਂ ਲਗਾਤਾਰ 1.5 ਸਾਲ ਤੋਂ ਚੱਲ ਰਹੀਆਂ ਹੈ। ਸੋ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਸ਼ਾਂ ਪ੍ਰਦੇਸ਼ਾਂ ਤੱਕ, ਤਾਂ ਜੋ ਇਹ ਰੋਡ ਦਾ ਜਿਹੜਾ ਬਾਕੀ ਰਹਿੰਦਾ ਕੰਮ ਹੈ ਉਹ ਵੀ ਛੇਤੀ ਹੋ ਸਕੇ। ਸੋ ਆਪ ਬਾਬਾ ਜੀ ਟ੍ਰੈਫਿਕ ਕੰਟਰੋਲ ਕਰਦੇ ਹੋਏ ਹੱਥ ਮਾਰਦੇ ਹੋਏ ਹੈ ਤੇ ਅੱਗੇ ਜਿਹੜਾ ਕੰਮ ਹੈ ਚੱਲ ਰਿਹਾ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸੋ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਆਪਣਾ HARPAL SINGH PALLI ਕਾਹਨਪੁਰ ਖੋਈ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।